ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਮੂੰਗਫਲੀ ਦੀਆਂ ਗਿਰੀਆਂ ਨੂੰ ਬਣਾਵਾਂਗੇ ਆਪਾਂ ਤਲ ਕੇ। ਤੇ ਇੱਥੇ ਮੂੰਗਫਲੀਆਂ ਦੀ ਗਿਰੀਆਂ ਆਪਾਂ ਲੈ ਲਈਆਂ ਸੀ ਤੇ ਇੱਕ ਕੌਲੀ ਮੂੰਗਫਲੀਆਂ ਦੀ ਗਿਰੀਆਂ ਲਈ ਸੀ। ਤੇ ਇਹਦੇ ਵਿੱਚ ਆਪਾਂ ਪਾਵਾਂਗੇ 1 ਕੱਪ ਵੇਸਣ ਤੇ ਇਹਦੇ ਵਿੱਚ 4 ਪਾਵਾਂਗੇ ਆਪਾਂ ਚੌਲਾਂ ਦਾ ਆਟਾ। ਤੇ ਸਭ ਤੋਂ ਪਹਿਲਾਂ ਆਪਾਂ ਮੂੰਗਫਲੀ ਦੀਆਂ ਗਿਰੀਆਂ ਨੂੰ ਧੋ ਲਵਾਂਗੇ। ਛਾਨਣੀ ਲੈ ਲਈ ਸੀ, ਛਾਨਣੀ ਦੇ ਵਿੱਚ ਆਪਾਂ ਗਿਰੀਆਂ ਨੂੰ ਪਾ ਦੇਵਾਂਗੇ ਤੇ ਪਾਣੀ ਪਾ ਕੇ ਇਹਨਾਂ ਨੂੰ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਧੋ ਦੇਵਾਂਗੇ। ਜੋ ਆਪਾਂ ਇਹਦੇ ਵਿੱਚ ਡਸਟਿੰਗ ਹੋਏਗੀ, ਨਿਕਲ ਜੇਗੀ। ਗਿਰੀਆਂ ਨੂੰ ਆਪਾਂ ਧੋ ਲਿਆ ਤੇ ਗਿਰੀਆਂ ਨੂੰ ਆਪਾਂ ਇੱਕ ਸਾਈਡ ਤੇ ਰੱਖ ਦੇਵਾਂਗੇ। ਇੱਕ ਬੋਲ ਲੈ ਲਿਆ, ਇਹਦੇ ਵਿੱਚ ਮੈਂ ਵੇਸਣ ਪਾ ਦੇਵਾਂਗੇ। 4 ਚਮਚ ਮੈਂ ਵੇਸਣ ਪਾਏ, ਜੇ ਆਪਾਂ ਨੂੰ ਥੋੜਾ ਲੱਗੇਗਾ ਆਪਾਂ ਹੋਰ ਵੇਸਣ ਨੂੰ ਪਾ ਦੇਵਾਂਗੇ। ਤੇ 2 ਚਮਚੇ ਆਪਾਂ ਚੌਲਾਂ ਦੇ ਆਟੇ ਦੇ ਲੈ ਲਾਂਗੇ। ਅੱਧੇ ਚਮਚੇ ਤੋਂ ਵੀ ਘੱਟ ਮੈਂ ਨਮਕ ਲਿਆ ਸੀ। ਕਾਲੀ ਮਿਰਚ ਥੋੜੀ ਪਾ ਦਾਂਗੇ, ਲਾਲ ਮਿਰਚ ਪਾ ਦਾਂਗੇ, ਕਸ਼ਮੀਰੀ ਮਿਰਚ ਪਾਵਾਂਗੇ ਥੋੜੀ ਜਿਹੀ, ਹਲਦੀ ਪਾਊਡਰ, ਭੁੰਨਿਆ ਹੋਇਆ ਜੀਰਾ, ਚਾਟ ਮਸਾਲਾ, ਅੰਬਚੂਰ, ਬੇਕਿੰਗ ਪਾਊਡਰ ਪਾਇਆ ਥੋੜਾ ਜਿਹਾ। ਤੇ ਆਪਾਂ ਮਸਾਲੇ ਆਪਣੇ ਅਕੋਰਡਿੰਗ ਪਾਵਾਂਗੇ, ਜਿੰਨੇ ਕੁ ਆਪਾਂ ਟੇਸਟ ਆਪਣੇ ਹਿਸਾਬ ਦੇ ਨਾਲ ਵੀ ਜਿੰਨਾ ਵੀ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਆ। ਤੇ ਹੁਣ ਇਹਨੂੰ ਮੈਂ ਮਿਕਸ ਕਰ ਦਵਾਂਗੀ। ਥੋੜਾ ਥੋੜਾ ਪਾਣੀ ਪਾ ਕੇ ਆਪਾਂ ਇਹਨੂੰ ਘੋਲ ਲਵਾਂਗੇ। ਵਿਸਕਰ ਦੇ ਨਾਲ ਆਪਾਂ ਇਹਨੂੰ ਘੋਲਾਂਗੇ। ਤੇ ਪਾਣੀ ਆਪਾਂ ਇੱਕਦਮ ਜ਼ਿਆਦਾ ਨਹੀਂ ਪਾਣੀ ਪਾਉਣਾ, ਆਪਾਂ ਥੋੜਾ ਥੋੜਾ ਪਾਣੀ ਪਾਵਾਂਗੇ। ਬੈਟਰ ਨੂੰ ਆਪਾਂ ਘੋਲ ਲਿਆ ਸੀ ਚੰਗੀ ਤਰ੍ਹਾਂ ਤੇ ਪਾਣੀ ਸਾਡਾ 1 ਕੱਪ ਪਾਣੀ ਲਿਆ ਸੀ ਮੈਂ ਤੇ ਅੱਧਾ ਕੱਪ ਪਾਣੀ ਦਾ ਲੱਗ ਗਿਆ ਸੀ। ਤੇ ਬੈਟਰ ਦੇ ਵਿੱਚ ਆਪਾਂ ਹੁਣ ਗਿਰੀਆਂ ਨੂੰ ਪਾ ਦੇਵਾਂਗੇ। ਥੋੜ੍ਹੀਆਂ ਥੋੜ੍ਹੀਆਂ ਗਿਰੀਆਂ ਪਾ ਕੇ ਆਪਾਂ ਇਹਨੂੰ ਮਿਕਸ ਕਰ ਲਵਾਂਗੇ। ਤੇ ਬੈਟਰ ਸਾਨੂੰ ਇਸ ਤਰ੍ਹਾਂ ਦਾ ਹੀ ਚਾਹੀਦਾ ਸੀ, ਸਮੂਥ ਜਿਹਾ।
ਤੇ ਹੌਲੀ ਹੌਲੀ ਆਪਾਂ ਇਹਨਾਂ ਨੂੰ ਮਿਕਸ ਕਰ ਦੇਵਾਂਗੇ ਸਾਰੇ ਵੇਸਣ ਦੇ ਵਿੱਚ, ਚੰਗੀ ਤਰ੍ਹਾਂ ਦੀ ਕੋਟਿੰਗ ਹੋ ਜੇ। ਤੇ ਮਿਕਸ ਕਰਕੇ 10 ਮਿੰਟ ਆਪਾਂ ਇਹਨੂੰ ਰੈਸਟ ਤੇ ਰੱਖਾਂਗੇ। ਗਿਰੀਆਂ ਨੂੰ ਬੈਟਰ ਨੂੰ 10 ਮਿੰਟ ਹੋ ਗਏ ਸੀ ਤੇ ਗਿਰੀਆਂ ਦਾ ਬੈਟਰ ਬਹੁਤ ਵਧੀਆ ਫਸਟ ਕਲਾਸ ਹੋ ਗਿਆ। ਤੇ ਹੁਣ ਮੈਂ ਪੈਨ ਰੱਖਾਂਗੀ ਗੈਸ ਤੇ, ਤੇ ਗਿਰੀਆਂ ਨੂੰ ਆਪਾਂ ਤਲ ਲਵਾਂਗੇ। ਤੇ ਬੈਟਰ ਨੂੰ ਆਪਾਂ ਇਸ ਤਰ੍ਹਾਂ ਦਾ ਇੱਕੋ ਵਾਰੀ ਆਪਾਂ ਇਸ ਤਰ੍ਹਾਂ ਹੀ ਪਾ ਦੇਵਾਂਗੇ ਇਸ ਤਰ੍ਹਾਂ। ਤੇ ਆਪਾਂ ਤੇਲ ਗਰਮ ਕਰਕੇ ਤੇ ਹੁਣ ਮੀਡੀਅਮ ਤੇ ਰੱਖਤਾ ਸੀ। ਤੇ ਬੈਟਰ ਨੂੰ ਆਪਾਂ ਇਸ ਤਰ੍ਹਾਂ ਪਾ ਕੇ ਇਹਨੂੰ ਹੌਲੀ ਹੌਲੀ ਆਪਾਂ ਹਿਲਾਵਾਂਗੇ। ਇਹਨੇ ਆਪਣੇ ਆਪ ਫੈਲ ਜਾਣਾ ਗਿਰੀਆਂ ਨੇ। ਹੌਲੀ ਹੌਲੀ ਆਪਾਂ ਗਿਰੀਆਂ ਨੂੰ ਇਸ ਤਰ੍ਹਾਂ ਖੋਲ ਦੇਵਾਂਗੇ ਸਾਈਡਾਂ ਤੋਂ। ਤੇ ਦੇਖ ਸਕਦੇ ਗਿਰੀਆਂ ਕੱਲੀਆਂ ਕੱਲੀਆਂ ਹੋ ਗਈਆਂ। ਤੇ ਇਸੇ ਤਰ੍ਹਾਂ ਹੀ ਗਿਰੀਆਂ ਨੂੰ ਪਾ ਕੇ ਆਪੇ ਗਿਰੀਆਂ ਖੁੱਲ ਜਾਂਦੀਆਂ। ਤੇ ਇਹਨੂੰ ਮੈਂ ਲੋ ਫਲੇਮ ਤੇ ਹੀ ਆਪਾਂ ਗਿਰੀਆਂ ਨੂੰ ਪਕਾ ਲਵਾਂਗੇ। ਜ਼ਿਆਦਾ ਤੇਜ਼ ਗੈਸ ਤੇ ਨਹੀਂ ਆਪਾਂ ਗਿਰੀਆਂ ਨੂੰ ਪਕਾਵਾਂਗੇ। ਗਿਰੀਆਂ ਨੂੰ ਆਪਾਂ ਕੱਢ ਲਵਾਂਗੇ। ਤੇ ਗਿਰੀਆਂ ਬਹੁਤ ਵਧੀਆ ਪੱਕ ਕੇ ਤਿਆਰ ਹੋਈਆਂ। ਤੇ ਗਿਰੀਆਂ ਨੂੰ ਆਪਾਂ ਪੋਣੀ 'ਚ ਪਾ ਲਵਾਂਗੇ, ਛਾਨਣੀ 'ਚ। ਤੇਲ ਜਿਹੜਾ ਇਹਦਾ ਹੋਏਗਾ ਉਹ ਨੁੱਚੜ ਜੇਗਾ। ਤੇ ਗਿਰੀਆਂ ਦੇਖ ਸਕਦੇ ਤੁਸੀਂ, ਇਹ ਕੱਲੀਆਂ ਕੱਲੀਆਂ ਹੋ ਗਈਆਂ। ਤੇ ਬਹੁਤ ਵਧੀਆ ਨਮਕੀਨ ਡਿਸ਼ ਬਣਦੀ ਏ। ਆਪਾਂ ਚਾਹ ਨਾਲ ਖਾਓ, ਜਿਸ ਤਰ੍ਹਾਂ ਚਾਹ ਨਾਲ ਜਦੋਂ ਮਰਜ਼ੀ ਆਪਾਂ ਨੂੰ ਦਿਲ ਕਰੇ ਆਪਾਂ ਖਾ ਸਕਦੇ ਹਾਂ। ਤੇ ਹੁਣ ਇਹਨਾਂ ਨੂੰ ਮੈਂ ਇਹਦਾ ਤੇਲ ਨਿਚੋੜ ਦਾਂਗੀ। ਗਿਰੀਆਂ ਨੂੰ ਆਪਾਂ ਪਲੇਟ ਵਿੱਚ ਪਾ ਲਵਾਂਗੇ। ਤੇ ਬਹੁਤ ਵਧੀਆ ਗਿਰੀਆਂ ਬਣ ਕੇ ਤਿਆਰ ਹੋਈਆਂ। ਦੂਸਰੀਆਂ ਗਿਰੀਆਂ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਪਾ ਦੇਵਾਂਗੇ। ਤੇ 2 ਮਿੰਟ ਵਾਸਤੇ ਇਹਨੂੰ ਵੀ ਬਾਅਦ ਚ ਫੈਲਾ ਦੇਵਾਂਗੇ ਤੇਲ ਦੇ ਵਿੱਚ। ਗਿਰੀਆਂ ਨੂੰ ਆਪਾਂ ਹੁਣ ਖੋਲ ਦੇਵਾਂਗੇ ਇਹਨਾਂ ਨੂੰ।
ਤੇਲ 'ਚ ਛੱਡ ਦਈਏ, ਤੇਲ 'ਚੋਂ ਆਪੇ ਆਪਣੇ ਆਪ ਇਹ ਖਿੱਲਰ ਜਾਂਦੀਆਂ। ਗਿਰੀਆਂ ਇਹ ਵੀ ਬਣ ਗਈਆਂ ਤੇ ਗਿਰੀਆਂ ਨੂੰ ਮੈਂ ਕੱਢ ਦੇਵਾਂਗੀ। ਤੇ ਜੇ ਨਾ ਵੀ ਗਿਰੀਆਂ ਆਪਣੇ ਕੋਲ ਖੁੱਲਣ ਤੇ ਆਪਾਂ ਜਦੋਂ ਬਾਅਦ 'ਚ ਠੰਡੀਆਂ ਹੋ ਜਾਣ, ਆਪਾਂ ਹੱਥਾਂ ਨਾਲ ਗਿਰੀਆਂ ਨੂੰ ਖੋਲ ਸਕਦੇ ਹਾਂ। ਤੇ ਇਹ ਵੀ ਮੈਂ ਪਲੇਟ 'ਚ ਪਾ ਲਵਾਂਗੀ। ਇੱਥੇ ਆਪਾਂ ਸਾਰੀਆਂ ਗਿਰੀਆਂ ਕੱਢ ਲਈਆਂ। ਗਿਰੀਆਂ ਨੂੰ ਆਪਾਂ ਛਾਨਣੀ 'ਚ ਪਾ ਦੇਵਾਂਗੇ ਤੇਲ ਨਿਚੋੜਨ ਵਾਸਤੇ। ਸਾਰੀਆਂ ਗਿਰੀਆਂ ਆਪਾਂ ਬਣਾ ਕੇ ਰੱਖ ਲਈਆਂ ਤੇ ਹੁਣ ਗਿਰੀਆਂ ਦੇ ਉੱਤੇ ਆਪਾਂ ਗਰਮ ਗਰਮ ਗਿਰੀਆਂ ਦੇ ਉੱਤੇ ਆਪਾਂ ਅੰਬਚੂਰ ਪਾ ਦੇਵਾਂਗੇ। ਠੰਡੀਆਂ ਕਰਕੇ ਨਹੀਂ ਪਾਵਾਂਗੇ, ਗਰਮ ਗਰਮ ਦੇ ਉੱਪਰ ਪਾ ਦਾਂਗੇ ਆਪਾਂ। ਤੋਂ ਬਾਅਦ ਭੁੰਨਿਆ ਹੋਇਆ ਜੀਰਾ, ਚਾਟ ਮਸਾਲੇ ਨੂੰ ਵੀ ਆਪਾਂ ਉੱਪਰੋਂ ਦੀ ਸਪ੍ਰਿੰਕਲ ਕਰ ਦੇਵਾਂਗੇ। ਚਾਟ ਮਸਾਲਾ ਪਾ ਕੇ ਗਿਰੀਆਂ ਦਾ ਬਹੁਤ ਜ਼ਿਆਦਾ ਟੇਸਟ ਹੋ ਜਾਂਦੀਆਂ। ਗਿਰੀਆਂ ਦੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਬੈਲ ਨੂੰ ਜ਼ਰੂਰ ਦਬਾ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।